ਦੈਨਿਕ ਸਵੇਰਾ ਦੇਖ ਰਹੇ ਹੋ ਤੁਸੀਂ ਤਾਂ ਮੈਂ ਮਸੰਗ ਇਕਬਾਲ। ਬਾਲੀਵੁੱਡ ਦੇ ਵੱਡੇ ਸਿਤਾਰੇ Dharmendra ਦਿਓਲ ਬੇਸ਼ੱਕ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਪਰ ਉਹਨਾਂ ਦਾ ਜਿਹੜਾ ਕਿ ਰਿਸ਼ਤਾ ਹੈ ਉਹ ਪੰਜਾਬ ਦੇ ਪਿੰਡ ਸਾਹਨੇਵਾਲ ਅਤੇ ਨਸਰਾਲੀ ਦੇ ਨਾਲ ਜੁੜਿਆ ਹੋਇਆ, ਕਿਉਂਕਿ ਸਾਹਨੇਵਾਲ ਦੇ ਵਿੱਚ ਉਹਨਾਂ ਨੇ ਆਪਣੀ ਪੜ੍ਹਾਈ ਕੀਤੀ, ਖੇਲ ਕੂਦ ਕੇ ਜਵਾਨ ਹੋਏ, ਉੱਥੋਂ ਦੀ ਬੰਬੇ ਤੱਕ ਦਾ ਸਫ਼ਰ ਤੈਅ ਕੀਤਾ। ਔਰ ਜੇਕਰ ਨਸਰਾਲੀ ਪਿੰਡ ਦੀ ਗੱਲ ਕਰੀਏ ਤਾਂ ਪਿੰਡ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਇਸੇ ਹੀ ਪਿੰਡ ਦੇ ਵਿੱਚ ਪਹਿਲਾਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕੀਤੀਆਂ ਨੇ, ਜਿਸ ਜਗ੍ਹਾ ਤੇ ਉਹਨਾਂ ਦਾ ਘਰ ਸੀਗਾ, ਜੱਦੀ ਘਰ ਸੀਗਾ, ਜਿੱਥੇ ਉਹਨਾਂ ਦਾ ਜਨਮ ਹੋਇਆ ਸੀ। ਹਾਲਾਂਕਿ ਬੇਸ਼ੱਕ ਦੋ ਤੋਂ ਢਾਈ ਸਾਲ ਦਾ ਸਮਾਂ ਜਿਹੜਾ ਕਿ ਇੱਥੇ ਬਤੀਤ ਕੀਤਾ ਸੀ, ਪਰ ਇਸ ਪਿੰਡ ਦੇ ਨਾਲ ਵੀ Dharmendra ਦੀਆਂ ਜਿਹੜੀਆਂ ਯਾਦਾਂ ਨੇ ਉਹ ਜੁੜੀਆਂ ਹੋਈਆਂ ਨੇ। ਤਾਂ ਨਸਰਾਲੀ ਪਿੰਡ ਦੀਆਂ ਤਸਵੀਰਾਂ ਨੇ, ਤਾਂ ਗੁਰੂ ਘਰ ਦੇ ਵਜ਼ੀਰ ਮੇਰੇ ਨਾਲ ਮੌਜੂਦ ਨੇ ਤੇ ਗੱਲਬਾਤ ਕਰਾਂਗੇ। ਬਾਬਾ ਜੀ, Dharmendra ਬੇਸ਼ੱਕ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਦੁੱਖ ਤਾਂ ਬਹੁਤ ਹੋਇਆ, ਪਰ ਚਲੋ ਤੁਹਾਡੇ ਪਿੰਡ ਦੇ ਨਾਲ ਵੀ ਜੁੜੇ ਹੋਏ ਸੀਗੇ, ਇੱਥੇ ਜਨਮ ਹੋਇਆ ਨਾ, ਕੀ ਕੁਝ ਯਾਦਾਂ ਇਸ ਪਿੰਡ ਦੇ ਨਾਲ ਜੁੜੀਆਂ ਹੋਈਆਂ Dharmendra ਜੀ ਦੀਆਂ?
ਸ਼੍ਰੀ Dharmendra ਦਿਓਲ ਜੀ ਜਦੋਂ ਕੱਲ੍ਹ ਉਹਨਾਂ ਦੇ ਅਕਾਲ ਚਲਾਣੇ ਦੀ ਖਬਰ ਸੁਣੀ, ਸਾਡੇ ਨਗਰ ਦੇ ਵਿੱਚ ਸੋਗ ਦੀ ਲਹਿਰ ਉਸੇ ਵਕਤ ਦੌੜ ਗਈ, ਕਿਉਂਕਿ ਉਹਨਾਂ ਦਾ ਇਸ ਨਗਰ ਦੇ ਨਾਲ, ਇਸ ਮਿੱਟੀ ਦੇ ਨਾਲ ਬਹੁਤ ਮੋਹ ਸੀ। ਅਕਸਰ ਉਹ ਜਦੋਂ ਕੋਈ ਆਪਣੇ ਜਨਮ ਦੀ ਗੱਲ ਕਰਦੇ, ਉਹ ਇਸ ਨਗਰ ਦਾ ਜ਼ਰੂਰ ਜ਼ਿਕਰ ਕਰਦੇ। ਪਿਛਲੇ ਕੁਝ ਸਾਲਾਂ ਪਹਿਲਾਂ ਉਹ ਨੇੜੇ ਕੋਈ ਸ਼ੂਟਿੰਗ ਸੀ, ਸ਼ੂਟਿੰਗ ਤੋਂ ਬਾਅਦ ਆਪਣੀ ਸਾਰੀ ਟੀਮ ਦੇ ਨਾਲ ਉਹਨਾਂ ਨੂੰ ਆਪਣਾ ਜਨਮ ਜਨਮ ਨਗਰ ਨਸਰਾਲੀ ਨੇੜੇ ਈਸੜੂ ਖੰਨਾ ਵਿਖੇ ਦਿਖਾ ਕੇ ਗਏ ਨੇ ਤੇ ਉਹਨਾਂ ਨੇ ਸਾਰੇ ਪਿੰਡ ਦਾ ਦੌਰਾ ਕੀਤਾ। ਉਹਨਾਂ ਤੋਂ ਬਾਅਦ ਉਹਨਾਂ ਦੀ ਕੋਈ ਇੰਟਰਵਿਊ ਸੀਗੀ ਪੱਤਰਕਾਰਾਂ ਦੇ ਵਿੱਚ, ਉਹਨਾਂ ਨੇ ਫਿਰ ਜ਼ਿਕਰ ਵੀ ਕੀਤਾ ਵੀ ਅਸੀਂ ਅੱਜ ਆਪਣੇ ਜਨਮ ਨਗਰ ਜਾ ਕੇ ਆਏ ਹਾਂ, ਮੈਨੂੰ ਉਹ ਪਿੰਡ ਦਾ ਬਹੁਤ ਯਾਦਾਂ ਨੇ ਮੇਰੀਆਂ। ਤੇ ਸ੍ਰੀ Dharmendra ਦਿਓਲ ਜੀਆਂ ਦੇ ਅਕਾਲ ਚਲਾਣੇ ਦੇ ਨਾਲ ਸਾਡੇ ਨਗਰ ਨੂੰ ਬਹੁਤ ਜ਼ਿਆਦਾ, ਜਿੱਥੇ ਫਿਲਮੀ ਸੈਕਟਰ ਦੇ ਵਿੱਚ ਬਹੁਤ ਘਾਟਾ ਪਿਆ, ਉੱਥੇ ਸਾਡੇ ਨਗਰ ਨੂੰ ਉਹਨਾਂ ਦੇ ਜਾਣ ਦਾ ਬਹੁਤ ਦੁੱਖ ਹੈ ਜੀ।
ਤੇ ਇੱਕ ਵਾਰੀ ਇੱਥੇ ਆਏ ਸੀ ਕਿ ਜਾਂ ਫਿਰ ਉਸ ਤੋਂ ਬਾਅਦ ਜਾਂ ਉਸ ਤੋਂ ਪਹਿਲਾਂ ਵੀ ਕਦੀ ਇੱਥੇ ਆਏ ਸੀਗੇ ਪਿੰਡ ਆਪਣੇ?
ਅਕਸਰ ਉਹ ਆਉਂਦੇ ਜ਼ਰੂਰ ਹੋਣਗੇ, ਕਿਉਂਕਿ ਸਾਡੇ ਜਿਹੜੇ ਪੁਰਾਣੇ ਬਜ਼ੁਰਗ ਨੇ ਉਹਨਾਂ ਤੋਂ ਵੀ ਸੁਣਿਆ, ਪਰ ਮੈਂ ਉਹਨਾਂ ਨੂੰ ਇੱਕ ਵਾਰੀ ਦੇਖਿਆ ਸੀ, ਗੱਡੀਆਂ ਲੰਘੀਆਂ ਸੀ ਕਾਫਲਾ, ਮੈਂ ਉਹਨਾਂ ਦੇ ਕਾਫਲੇ ਦੇ ਕੋਲ 'ਚ ਹੀ ਦੇਖਿਆ ਮੈਂ ਉਹਨਾਂ ਨੂੰ ਜਾਂਦਿਆਂ ਨੂੰ ਗੱਡੀਆਂ ਦੇ ਮੂਹਰੇ 'ਚ।
ਤੇ ਤੁਸੀਂ ਆਪ ਦੇਖਿਆ ਉਹਨਾਂ ਨੂੰ ਪਿੰਡ 'ਚ ਐਂਟਰੀ ਕਰਦੇ ਜਦੋਂ ਪਿੰਡ 'ਚ ਆਏ ਸੀਗੇ ਤਾਂ?
ਹਾਂਜੀ ਹਾਂਜੀ, ਉਹਨਾਂ ਨੇ ਆਪਣੀ ਗੱਡੀ ਦਾ ਸ਼ੀਸ਼ਾ ਖੋਲ੍ਹ ਕੇ ਬਹੁਤ ਸਲੋ ਸਪੀਡ ਦੇ ਨਾਲ ਸਾਰੀ ਟੀਮ ਉਹਨਾਂ ਦੀ ਗੱਡੀਆਂ ਨਗਰ ਦੇ ਆਲੇ ਦੁਆਲੇ 'ਚ ਹੀ ਗੇੜਾ ਕੱਢ ਕੇ ਉਹਨਾਂ ਨੇ ਆਪਣੀ ਟੀਮ ਨੂੰ ਸਾਰੇ ਨੂੰ ਆਪਣਾ ਜਨਮ ਨਗਰ ਦਿਖਾਇਆ ਜੀ।
ਅੱਛਾ, ਰੁੱਕ ਕੇ ਕੋਈ ਗੱਲਬਾਤ ਨਹੀਂ ਕੀਤੀ ਪਿੰਡ ਵਾਸੀਆਂ ਦੇ ਨਾਲ?
ਹਾਂ, ਨਹੀਂ, ਕਿਸੇ ਨਾਲ ਨਹੀਂ ਰੁਕੇ ਹੈਗੇ। ਉੱਧਰ ਸ਼ਾਇਦ ਮੈਂ ਸੁਣਿਆ ਕਹਿੰਦੇ ਵੀ ਰੁਕੇ ਸੀ, ਪਰ ਇੱਥੇ ਮੇਰੇ ਕੋਲ ਨਹੀਂ ਸੀਗੇ ਰੁਕੇ।
ਅੱਛਾ, ਤੇ ਤੁਹਾਡੇ ਕੋਲ ਨਹੀਂ ਰੁਕੇ।
ਹਾਂਜੀ ਹਾਂਜੀ ਹਾਂਜੀ।
ਅੱਛਾ, ਮਾਣ ਤਾਂ ਮਹਿਸੂਸ ਕਰਦੇ ਹੋਵੋਗੇ ਕਿ ਇੱਕ ਛੋਟੇ ਜਿਹੇ ਪਿੰਡ ਤੋਂ ਉੱਠ ਕੇ ਐਡੇ ਵੱਡੇ ਅਦਾਕਾਰ ਬਣਨਾ, ਕਲਾਕਾਰ ਬਣਨਾ।
ਸਾਨੂੰ ਬਹੁਤ ਉਹਨਾਂ 'ਤੇ ਮਾਣ ਸੀ, ਪਰ ਕਿਸੇ ਕਾਰਨਾਂ ਕਰਕੇ ਸ਼ਾਇਦ ਉਹ ਆਪਣੇ ਰੁਝੇਵਿਆਂ ਕਰਕੇ ਬਹੁਤਾ ਸਮਾਂ ਨਹੀਂ ਦੇ ਸਕੇ, ਪਰ ਉਹਨਾਂ ਦੀਆਂ ਭਾਵਨਾ ਇਸ ਨਗਰ ਦੇ ਨਾਲ ਜੁੜੀਆਂ ਹੋਈਆਂ ਸੀ।
ਹੂੰ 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 ਤੇ ਜਦੋਂ ਗੇੜਾ ਮਾਰਨ ਆਏ ਸੀਗੇ ਕਿ ਕ- ਕਦੋਂ ਦਾ ਸਮਾਂ ਹੈ, ਕਿ ਕਿਹੜੇ ਸੰਨ ਦੇ ਵਿੱਚ ਆਏ ਸੀਗੇ ਉਹ?
ਮੇਰਾ ਖਿਆਲ ਸ਼ਾਇਦ ਨੌ ਕੁ ਸਾਲ ਹੋ ਗਏ ਹੋਣਗੇ।
ਤੇ ਨੌ ਕੁ ਸਾਲ ਪਹਿਲਾਂ ਆਏ ਸੀ। ਹੋਰ ਉਹਨਾਂ ਦੇ ਨਾਲ ਕੌਣ ਕੌਣ ਸੀਗਾ?
ਹਾਂਜੀ ਹਾਂਜੀ। ਅਤੇ ਉਹਨਾਂ ਦੀ ਪੂਰੀ ਟੀਮ, ਉਹਨਾਂ ਦੇ ਸੁਪੁੱਤਰ ਵੀ ਨਾਲ ਸੀ, ਕਿਉਂਕਿ ਉਹ ਫਿਲਮ ਦੇ ਵਿੱਚ ਸਾਰੇ ਉਹਨਾਂ ਨੇ ਕੰਮ ਕੀਤਾ ਅਤੇ ਉਹ ਸਭ ਨਾਲ ਸੀ।
ਸੰਨੀ ਦਿਓਲ ਨਾਲ ਸੀ, ਬੋਬੀ ਦਿਓਲ?
ਹਾਂਜੀ ਹਾਂਜੀ, ਨਾਲ ਸੀਗੇ ਜੀ।
ਤੇ ਸੰਨੀ ਦਿਓਲ ਉਹ ਵੀ ਦੇਖੇ ਤੁਸੀਂ ਇੱਥੇ ਪਿੰਡ ਦੇ ਵਿੱਚ, ਜਾਣੀ ਕਿ ਆਪਣੇ ਬੇਟੇ ਨੂੰ ਉਹ ਪਿੰਡ ਦਿਖਾ ਕੇ ਨੇ ਵੀ ਬਈ ਇਹ ਮੇਰਾ ਪਿੰਡ ਹੈ, ਇੱਥੇ ਮੇਰਾ ਜਨਮ ਹੋਇਆ।
ਹਾਂਜੀ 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 ਹਾਂਜੀ। ਦਿਖਾ ਕੇ ਗਏ ਨੇ। ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਸ਼ਾਇਦ ਮੈਂ ਕਹਿੰਦਾ ਬਾਗੜੀਆਂ ਸ਼ੂਟਿੰਗ ਚੱਲੀ ਸੀ, ਚੱਲ ਰਹੀ ਸੀ ਪਗਲਾ ਦੀਵਾਨਾ ਫਿਲਮ ਦੀ, ਉਹ ਉਦੋਂ ਆਏ ਸੀਗੇ।
ਹੂੰ ਉਦੋਂ ਆਏ ਸੀ।
ਮੇਰੇ ਖਿਆਲ ਨੌ ਕੁ ਸਾਲ, ਨੌ ਦਸ ਸਾਲ ਪਹਿਲਾਂ ਦੀ ਗੱਲ ਆ।
ਅੱਛਾ, ਤੁਹਾਡੇ ਪਿੰਡੋਂ ਇੱਥੇ ਲੋਕ ਜਾਂਦੇ ਰਹੇ ਨੇ ਬੰਬੇ ਉਹਨਾਂ ਨੂੰ ਮਿਲਣ ਦੇ ਲਈ, ਜਾਂ ਫਿਰ ਜਿੱਥੇ ਸ਼ੂਟਿੰਗ ਹੁੰਦੀ ਸੀ ਉੱਥੇ ਉਹਨਾਂ ਨੂੰ ਮਿਲਣ ਦੇ ਲਈ?
ਹਾਂਜੀ, ਆਪਣੇ ਨਾ ਪਹਿਲਾਂ ਇੱਕ ਇਸ ਪਿੰਡ ਦੇ ਸਰਦਾਰ ਕਪੂਰ ਸਿੰਘ ਜੀ ਸੈਂਟਰ ਦੇ ਮੰਤਰੀ ਹੋਏ ਨੇ, ਉਹਨਾਂ ਦੇ ਪੋਤੇ ਅਕਸਰ ਇੱਥੇ ਸ਼ਹੀਦਾਂ ਦੇ ਸਥਾਨ 'ਤੇ ਨਮਸਕਾਰ ਕਰਨ ਆਉਂਦੇ ਨੇ।
ਹੂੰ
ਉਹ ਕਹਿੰਦੇ ਵੀ ਅਸੀਂ ਹਰ ਇੱਕ ਵਿਆਹ ਕਾਰਜਾਂ ਦੇ ਵਿੱਚ ਅਸੀਂ ਦੁੱਖ ਸੁੱਖ ਦੇ ਵਿੱਚ ਉੱਥੇ ਜਾਂਦੇ ਆਉਂਦੇ ਹਾਂ, ਪਰ ਅੱਜ ਉਹ ਪਰਿਵਾਰ ਲੁਧਿਆਣੇ ਰਹਿ ਰਿਹਾ।
ਲੁਧਿਆਣੇ ਰਹਿ ਰਹੇ ਆ।
ਹਾਂ ਜੀ।
ਇੱਥੋਂ ਪਿੰਡੋਂ ਵੀ ਲੋਕ ਜਾਂਦੇ ਸੀਗੇ ਧਰਮਿੰਦਰ ਨੂੰ ਮਿਲਣ?
ਸ਼ਾਇਦ ਜਾਂਦੇ ਹੋਣ, ਮੈਨੂੰ ਇਹਦੇ ਬਾਰੇ ਨਹੀਂ ਪਤਾ। ਹਾਂਜੀ।
ਸੋ ਬਿਲਕੁਲ ਇਹ ਯਾਦਾਂ ਸਾਂਝੀਆਂ ਕੀਤੀਆਂ ਨੇ। ਬੇਸ਼ੱਕ ਧਰਮਿੰਦਰ ਦਿਓਲ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਪਰ ਪੰਜਾਬ ਦੇ ਨਾਲ ਉਹਨਾਂ ਦਾ ਜ਼ਿਕਰ ਜ਼ਰੂਰ ਹੁੰਦਾ ਹੈ। ਪੰਜਾਬ ਦੇ ਉਹ ਜੰਮੇ ਪਲੇ ਨੇ, ਨਸਰਾਲੀ ਪਿੰਡ, ਜਿਹੜੇ ਪਿੰਡ ਦੇ ਵਿੱਚ ਅਸੀਂ ਮੌਜੂਦ ਹੈ, ਇੱਥੇ ਉਹਨਾਂ ਦਾ ਜਨਮ ਹੁੰਦਾ। ਹਾਲਾਂਕਿ ਬੇਸ਼ੱਕ ਦੋ ਤੋਂ ਢਾਈ ਸਾਲ ਦਾ ਸਮਾਂ ਇੱਥੇ ਉਹ ਰਹੇ ਨੇ, ਕਿਉਂਕਿ ਉਹਨਾਂ ਦੇ ਪਿਤਾ ਜੀ ਜਿਹੜੇ ਸੀਗੇ ਉਹ ਸਰਕਾਰੀ ਸਕੂਲ ਦੇ ਵਿੱਚ ਟੀਚਰ ਸੀ, ਤੇ ਜਦੋਂ ਟ੍ਰਾਂਸਫਰ ਹੋ ਜਾਂਦੀ ਹੈ ਸਾਹਨੇਵਾਲ ਤਾਂ ਫਿਰ ਉਹ ਸਾਹਨੇਵਾਲ ਚਲੇ ਜਾਂਦੇ ਨੇ, ਜਿੱਥੇ ਉਹਨਾਂ ਨੇ ਵੀਹ ਅਠਾਰਾਂ ਉੱਨੀ ਸਾਲ ਜਾਂ ਫਿਰ ਵੀਹ ਸਾਲ ਕਿਹਾ ਜਾ ਰਿਹਾ ਕਿ ਉੱਥੇ ਜਿਹੜਾ ਕਿ ਉਹ ਰੁਕੇ ਨੇ, ਉੱਥੇ ਹੀ ਉਹ ਵੱਡੇ ਹੋਏ, ਉੱਥੇ ਹੀ ਜਵਾਨ ਹੋਏ, ਉੱਥੇ ਹੀ ਉਹਨਾਂ ਨੇ ਜਿਹੜਾ ਕਿ ਬੰਬੇ ਤੱਕ ਜਿਹੜਾ ਸਫ਼ਰ ਹੈ ਉਹ ਤੈਅ ਕੀਤਾ। ਤਾਂ ਲੋਕ, ਪਿੰਡ ਦੇ ਲੋਕ ਕਹਿੰਦੇ ਦੁੱਖ ਤਾਂ ਜ਼ਰੂਰ ਹੈ, ਪਰ ਨਾਲ ਦੀ ਨਾਲ ਮਾਣ ਵਾਲੀ ਵੀ ਗੱਲ ਹੈ ਕਿ ਇੱਕ ਛੋਟੇ ਜਿਹੇ ਪਿੰਡ ਤੋਂ ਉੱਠ ਕੇ ਤੇ ਇੱਕ ਐਡਾ ਵੱਡਾ ਕਲਾਕਾਰ ਬਣਨਾ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, ਦੈਨਿਕ ਸਵੇਰਾ, ਨਸਰਾਲੀ।